ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਉਮੀਦ ਕਰਦੇ ਹਾਂ ਤੁਸੀਂ ਸਭ ਹੀ ਖੁਦਾ ਵਿੱਚ ਬਹੁਤ ਜ਼ਿਆਦਾ ਬਲੈਸਡ ਹੋਵੋਗੇ। ਤਾਂ ਜਿਸ ਤਰ੍ਹਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕੱਲ੍ਹ ਤੋਂ ਅਸੀਂ ਫਿਰ ਤੋਂ ਪੂਰੇ ਹਫਤੇ ਦੀ ਫਾਸਟਿੰਗ ਕਰਨ ਜਾ ਰਹੇ ਹਾਂ ਔਰ ਇਸ ਵਾਰ ਅਸੀਂ ਫਾਸਟਿੰਗ ਬੜੇ ਹੈਲਦੀ ਤਰੀਕੇ ਨਾਲ ਕਰਾਂਗੇ। ਇਸ ਗੱਲ ਦੀ ਅਨਾਉਂਸਮੈਂਟ ਕੀਤੀ ਗਈ ਸੀ ਔਰ ਉਹਦੇ ਲਈ ਅਸੀਂ ਇੱਕ ਹੈਲਦੀ ਡਰਿੰਕ ਬਣਾਵਾਂਗੇ। ਜਿੱਦਾਂ ਮੈਂ ਬਾਅਦ 'ਚ ਜਦੋਂ ਵੀ ਵਰਤ ਰੱਖ ਕੇ ਆਪਾਂ ਨਾਮ ਲਿਖਦੇ ਆ ਨਾ ਸਭ ਦੇ, ਉਸ ਵੇਲੇ ਮੈਂ ਸਭ ਦੇ ਮੂੰਹਾਂ ਤੋਂ ਹੀ ਇਹ ਗੱਲ ਸੁਣਦੀ ਸੀਗੀ ਕਿ ਸਾਨੂੰ ਸ਼ੂਗਰ ਹੈ ਜੀ, ਸ਼ੂਗਰ ਲਈ ਪ੍ਰਾਰਥਨਾ ਕਰ ਦਿਓ, ਬੀਪੀ ਲਈ ਪ੍ਰਾਰਥਨਾ ਕਰ ਦਿਓ, ਸਾਡਾ ਖੂਨ ਸੰਘਣਾ ਹੈ ਜਾਂ ਖੂਨ ਦੀ ਕਮੀ ਆ, ਗੋਡਿਆਂ 'ਚ ਪ੍ਰੋਬਲਮ ਆ, ਲੀਵਰ 'ਚ ਪ੍ਰੋਬਲਮ ਆ, ਪੇਟ 'ਚ ਪ੍ਰੋਬਲਮ ਆ। ਮਤਲਬ ਇੰਨੀਆਂ ਕੁ ਜ਼ਿਆਦਾ ਬਿਮਾਰੀਆਂ ਗਿਣਾਈਆਂ ਜਾਂਦੀਆਂ ਸੀਗੀਆਂ ਕਿ ਸਾਡਾ ਨਾਮ ਲਿਖ ਲਓ ਔਰ ਸਾਡੀ ਇਸ ਚੀਜ਼ ਲਈ ਖਾਸ ਪ੍ਰੇਅਰ ਕਰਿਓ। ਕਹਿਣ ਦਾ ਭਾਵ ਹੈਗਾ ਕਿ ਇਸ ਵੇਲੇ ਜਿੰਨੇ ਸਰੀਰ ਆ ਨਾ, ਉਹ ਸਾਰੇ ਬਿਮਾਰੀਆਂ 'ਚ ਜਕੜੇ ਹੋਏ ਆ ਔਰ ਖੁਦਾ ਨੇ ਸਾਨੂੰ ਆਪਣੀ ਕੁਦਰਤ ਦੇ ਵਿੱਚ ਹੀ ਇੱਕ ਚੰਗੀ ਸਿਹਤ ਦਾ ਰਾਜ ਵੀ ਦਿੱਤਾ ਹੈਗਾ ਆ, ਪਰ ਸਾਨੂੰ ਉਹਨਾਂ ਚੀਜ਼ਾਂ ਦਾ ਸਮ ਟਾਈਮ ਕੰਬੀਨੇਸ਼ਨ ਨਹੀਂ ਪਤਾ ਲੱਗਦਾ ਕਿ ਕਿਹੜੀ ਚੀਜ਼ ਨੂੰ ਅਸੀਂ ਕਿਹਦੇ ਨਾਲ ਖਾਈਏ ਔਰ ਸਾਨੂੰ ਉਹਦੇ ਨਾਲ ਬੈਨੀਫਿਟ ਹੋਵੇ। ਤਾਂ ਜਿਸ ਤਰ੍ਹਾਂ ਬਹੁਤ ਸਾਰੇ ਭੈਣਾਂ ਭਾਈਆਂ ਦੀ ਜ਼ਿੰਦਗੀ 'ਚ ਗੈਸ ਐਸਿਡਿਟੀ ਦੀ ਪ੍ਰੋਬਲਮ ਜ਼ਿਆਦਾ ਹੈ, ਤੇਜ਼ਾਬ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਆ, ਗੈਸ ਦੀ ਰਹਿੰਦੀ ਆ, ਜਿਹਦੇ ਕਰਕੇ ਕਾਫੀ ਸਾਰੇ ਸਾਡੇ ਗਲਤ ਈਟਿੰਗ ਹੈਬਿਟਸ ਆ, ਖਾਣਾ ਖਾਣ ਦੇ ਗਲਤ ਤਰੀਕੇ ਆ, ਜਿਹਦੇ ਦੁਆਰਾ ਸਾਡੇ ਨਾਲ ਇਹ ਸਭ ਹੁੰਦਾ ਆ। ਜਦੋਂ ਹੁਣ ਅਸੀਂ ਹਰ ਵਾਰ ਕਹਿੰਦੇ ਸੀ ਕਿ ਫਾਸਟਿੰਗ ਦੇ ਵਿੱਚ ਤੁਸੀਂ ਸਵੇਰ ਉੱਠ ਕੇ ਚਾਹ ਪੀਣੀ ਹੈ, ਜਦੋਂ ਅਸੀਂ ਚਾਹ ਪੀਂਦੇ ਆ ਨਾ, ਨੋ ਡਾਊਟ ਉਹ ਸਾਡੀ ਬਾਡੀ ਨੂੰ ਬਹੁਤ ਹਾਰਮ ਕਰਦੀ ਆ, ਪਰ ਅਸੀਂ ਸਾਰੇ ਹੀ ਪੰਜਾਬੀ ਲੋਕ ਆ, ਸ਼ੁਰੂ ਤੋਂ ਚਾਹ ਹੀ ਪੀਂਦੇ ਆ ਸਵੇਰ ਨੂੰ। ਤਾਂ ਉਹਦੇ ਨਾਲ ਇਹ ਹੁੰਦਾ ਸੀ ਕਿ ਅਸੀਂ ਥੋੜ੍ਹੇ ਸਮੇਂ ਤੱਕ ਚਾਹ ਪੀਤੀ, 2 ਜਾਂ 3 ਘੰਟੇ ਤੱਕ ਅਸੀਂ ਆਲਮੋਸਟ ਖਾਣਾ ਖਾ ਲੈਂਦੇ ਸੀ, ਤਾਂ ਕੁਝ ਜ਼ਿਆਦਾ ਨੁਕਸਾਨ ਨਹੀਂ ਸੀ ਕਰਦੀ। ਪਰ ਡਿਊਰਿੰਗ ਫਾਸਟਿੰਗ ਅਸੀਂ ਕੀ ਕਰਦੇ ਹਾਂ? ਮਾਰਨਿੰਗ ਅਸੀਂ ਚਾਹ ਪੀ ਲਈ, ਸਾਰਾ ਦਿਨ ਫੇਰ ਖਾਲੀ ਪੇਟ ਆ, 12 ਵਜੇ ਫੇਰ ਚਾਹ ਪੀ ਲਈ, ਦੋ ਟਾਈਮ ਸਾਡੇ ਪੇਟ 'ਚ ਐਸਿਡ ਜਾ ਰਿਹਾ ਆ, ਤਾਂ ਉਹ ਸਾਨੂੰ ਹੋਰ ਵੀ ਵੀਕ ਵੀ ਕਰਦਾ ਹੈ ਤੇ ਸਾਡੇ ਅੰਦਰ ਐਸਿਡ ਸਾਡੇ ਲੀਵਰ ਨੂੰ ਡੈਮੇਜ ਔਰ ਪੇਟ ਨੂੰ ਵੀ ਡੈਮੇਜ ਕਰਦਾ ਹੈ। ਤਾਂ ਇਸ ਵਾਰ ਆਪਾਂ ਇੱਕ ਹੈਲਦੀ ਤਰੀਕਾ ਅਪਣਾਵਾਂਗੇ, ਇੱਕ ਅੱਛਾ ਤਰੀਕਾ, ਇੱਕ ਬੈਸਟ ਵੇ, ਜਿਹਦੇ ਦੁਆਰਾ ਅਸੀਂ ਆਪਣੀ ਸਿਹਤ ਵੱਲ ਵੀ ਧਿਆਨ ਦਈਏ। ਔਰ ਇਸ ਵਾਰ ਦੀ ਫਾਸਟਿੰਗ ਬਹੁਤ ਵਾਰ ਸਾਡੇ ਲਈ ਬੈਨੀਫਿਟ ਹੋਏਗੀ। 100 ਤੋਂ ਪਲੱਸ ਬਿਮਾਰੀਆਂ ਦੇ ਛੁਟਕਾਰੇ ਲਈ ਅਸੀਂ ਇੱਕ ਡਰਿੰਕ ਬਣਾਵਾਂਗੇ। ਔਰ ਇਸ ਵਾਰ ਮੈਂ ਇਹ ਨਹੀਂ ਕਹਾਂਗੀ ਕਿ ਤੁਸੀਂ ਡੋਨੇਟ ਕਰੋ। ਬਹੁਤ ਸਾਰੇ ਭੈਣ ਭਾਈ ਐਸੇ ਹੋਣਗੇ ਜਿਹੜੇ ਕਹਿਣਗੇ ਕਿ ਅਸੀਂ ਅਫੋਰਡ ਨਹੀਂ ਕਰ ਪਾਵਾਂਗੇ, ਪਤਾ ਨਹੀਂ ਸਿਸਟਰ ਕੀ ਬੋਲ ਦੇਗੀ। ਤਾਂ 300 ਤੋਂ 400 ਦੇ ਵਿੱਚ ਵਿੱਚ ਤੁਹਾਡੇ ਇੱਕ ਹਫਤੇ ਦਾ ਪੂਰੀ ਫੈਮਿਲੀ ਦਾ ਖਰਚਾ ਹੋਏਗਾ ਔਰ ਉਹੀ ਜਿਹੜਾ ਤੁਸੀਂ ਦਾਨ ਕਰਨਾ ਸੀ, ਇਸ ਵਾਰੀ ਤੁਸੀਂ ਉਹਨੂੰ ਆਪਣੇ ਲਈ ਇਸਤੇਮਾਲ ਕਰਨਾ ਹੈ। ਤਾਂ ਉਹ ਅਸੀਂ ਕੀ ਕਰਨਾ ਆ? ਉਹਦੇ ਲਈ ਅਸੀਂ ਸਵੇਰ ਦੀ ਚਾਹ ਨਹੀਂ ਪੀਵਾਂਗੇ। ਹੁਣ ਸਾਰਿਆਂ ਨੂੰ ਇਹ ਲੱਗੇਗਾ ਕਿ ਹਾਏ, ਚਾਹ ਬਿਨਾਂ ਸਾਡੀਆਂ ਅੱਖਾਂ ਕਿੱਦਾਂ ਖੁੱਲਣਗੀਆਂ। ਤਾਂ ਜਿੰਨੇ ਭੈਣਾਂ ਭਾਈਆਂ ਨੂੰ ਲੱਗੇ ਕਿ ਮੈਨੂੰ ਕੋਈ ਪੇਟ ਦਾ ਰੋਗ ਨਹੀਂ ਹੈਗਾ, ਮੈਨੂੰ ਕੋਈ ਐਸਿਡਿਟੀ ਗੈਸ ਦੀ ਪ੍ਰੋਬਲਮ ਨਹੀਂ ਹੈਗੀ, ਉਹ ਪੀਣਾ ਚਾਹਣ ਤਾਂ ਪੀ ਸਕਦੇ, ਵੈਸੇ ਕੋਸ਼ਿਸ਼ ਇਹੀ ਕਰਨ ਕਿ ਉਹ ਛੱਡ ਦੇਣ। ਉਹਦੀ ਜਗ੍ਹਾ ਤੇ ਅਸੀਂ ਇੱਕ ਡਰਿੰਕ ਬਣਾਵਾਂਗੇ। ਔਰ ਡਰਿੰਕ ਕਿੱਦਾਂ ਦੀ ਹੋਏਗੀ? ਉਹਦੇ 'ਚ ਆਪਾਂ ਚੁਕੰਦਰ ਲੈਣੀ ਆ।
ਚੁਕੰਦਰ, ਜਿਹਨੂੰ ਆਪਾਂ ਬੀਟਰੂਟ ਕਹਿ ਦਿੰਦੇ ਹਾਂ ਇੰਗਲਿਸ਼ ਵਿੱਚ, ਪੰਜਾਬੀ 'ਚ ਚੁਕੰਦਰ ਕਹਿ ਦਿੰਦੇ ਆ। ਔਰ ਉਹਦੇ ਨਾਲ ਜੇ ਤੁਸੀਂ ਗਾਜਰ ਤੁਹਾਨੂੰ ਮਿਲਦੀ ਆ, ਗਾਜਰ ਲੈ ਸਕਦੇ ਹੋ। ਗਾਜਰ ਨਹੀਂ ਮਿਲਦੀ, ਖੀਰਾ ਲੈ ਸਕਦੇ ਹੋ। ਖੀਰਾ ਨਹੀਂ ਮਿਲ ਰਿਹਾ ਤਾਂ ਤੁਸੀਂ ਹਦਵਾਣਾ ਲੈ ਸਕਦੇ ਹੋ। ਕਈ ਜਗ੍ਹਾ ਤੇ ਉਹਨੂੰ ਤਰਬੂਜ ਬੋਲਿਆ ਜਾਂਦਾ ਹੈ, ਸਾਡੇ ਉਹਨੂੰ ਮਤੀਰਾ ਬੋਲਿਆ ਜਾਂਦਾ ਹੈ, ਤਾਂ ਫਿਰ ਤੁਸੀਂ ਉਹ ਲੈ ਸਕਦੇ ਹੋ। ਹੁਣ ਉਹਦੀ ਡਰਿੰਕ ਕਿੱਦਾਂ ਰੈਡੀ ਕਰਨੀ ਹੈ, ਉਹ ਤੁਹਾਨੂੰ ਮੈਂ ਵੀਡੀਓ ਪਲੇ ਕਰਦੀ ਹਾਂ, ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ।
गाजर और चुकंदर का जूस बनाने के लिए यहाँ पे ले लेंगे हम गाजर और चुकंदर, उन्हें अच्छे से वॉश करके इस तरह से चॉप कर लेंगे और साथ में लेंगे कुछ पुदीना के पत्ते। तो इन सब चीज़ों को हम एक ब्लेंडिंग जार में डाल लेंगे और थोड़ा सा पानी डालकर इसे हमें पीस लेना है ताकि इसका जो है पेस्ट बनकर तैयार हो जाए। तो इस पेस्ट को हमें थोड़ा सा और पानी डालना है। ये देखिए, पेस्ट रेडी हो गया है। इसमें थोड़ा सा पानी और डालेंगे और उन्हें अच्छे से मिक्स कर लेंगे। और अब एक बॉल लेंगे और उस पर रखेंगे स्ट्रेनर और इसमें हमने जो भी पल्प निकाला है चुकंदर और गाजर का, उसे हमें इस तरह से छान लेना है। बहुत ही अच्छे से दबा दबा कर इसमें से जितना भी पल्प है उसमें से हमें जूस जो है वो निकाल लेना है। तो यहाँ पे देखिए, जूस हमने सारा अच्छे से निकाल लिया है। इसमें
ਤਾਂ ਇਸ ਤਰ੍ਹਾਂ ਅਸੀਂ ਇੱਕ ਜੂਸ ਤਿਆਰ ਕਰਨਾ ਹੈ। ਉਹਨਾਂ ਨੇ ਜੂਸ ਪੁਣ ਵੀ ਲਿਆ ਆ, ਆਪਾਂ ਪੁਣ ਵੀ ਸਕਦੇ ਹਾਂ। ਅਗਰ ਤੁਸੀਂ ਨਹੀਂ, ਵੈਸੇ ਕੋਸ਼ਿਸ਼ ਕਰੋ ਪੁਣ ਲਿਓ, ਕਿਉਂਕਿ ਅਸੀਂ ਫਾਸਟ ਵਿੱਚ ਆ, ਸਿੱਧਾ ਫਾਈਬਰ ਈਟ ਨਹੀਂ ਕਰ ਸਕਦੇ। ਇਹ ਜੂਸ ਨੂੰ ਅਸੀਂ ਪੁਣ ਲੈਣਾ ਹੈ। ਜਿੱਦਾਂ ਇਸ ਵੀਡੀਓ 'ਚ ਥੋੜੇ ਅਲੱਗ ਤਰੀਕੇ ਨਾਲ ਦਿਖਾਇਆ ਗਿਆ, ਪਰ ਜਿਸ ਤਰ੍ਹਾਂ ਮੈਂ ਬਣਾਉਣੀ ਆ, ਸਾਡੇ ਘਰ 'ਚ ਆਲਮੋਸਟ 2 ਮਹੀਨਿਆਂ ਤੋਂ ਇਸ ਡਰਿੰਕ ਨੂੰ ਲਿਆ ਜਾ ਰਿਹਾ। ਜ਼ਿਆਦਾ ਹੀ ਸਮਾਂ ਹੋ ਗਿਆ ਹੈਗਾ ਸਾਨੂੰ, ਹਰ ਸਵੇਰ ਅਸੀਂ ਇਸ ਡਰਿੰਕ ਨੂੰ ਪੀਂਦੇ ਆ ਔਰ ਸੱਚਮੁੱਚ ਬਹੁਤ ਸਾਰੇ ਹੈਲਥ ਬੈਨੀਫਿਟਸ ਮਿਲੇ ਆ ਸਾਨੂੰ ਇਹਦੇ ਨਾਲ। ਸਾਡੇ ਲੀਵਰ ਦੇ ਰੋਗ ਸੀਗੇ, ਮੇਰੇ ਫਾਦਰ ਨੂੰ ਲੀਵਰ ਦਾ ਰੋਗ ਸੀਗਾ, ਉਹ ਜਦੋਂ ਖਾਣਾ ਖਾਂਦੇ ਸੀ ਉਹਨਾਂ ਨੂੰ ਉਲਟੀ ਆ ਜਾਂਦੀ ਸੀ, ਉਹ ਸਾਰੇ ਰੋਗ ਉਹਨਾਂ ਦੇ ਠੀਕ ਹੋ ਗਏ ਆ। ਹੁਣ ਆਲਮੋਸਟ ਇੱਕ ਵੀ ਵਾਰ ਉਹਨਾਂ ਨੂੰ ਕਦੇ ਉਲਟੀ ਨਹੀਂ ਆਈ। ਅੱਛਾ ਖਾਣਾ ਖਾਂਦੇ, ਉਹਨਾਂ ਦੇ ਪੇਟ 'ਚ ਐਸਿਡਿਟੀ ਹਮੇਸ਼ਾ ਹੀ ਰਹਿੰਦੀ ਸੀ, ਉਹ ਵੀ ਨਹੀਂ ਹੈਗੀ। ਬੀਪੀ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਸੀ, ਉਹ ਵੀ ਪ੍ਰੋਬਲਮ ਨਹੀਂ ਹੈਗੀ। ਔਰ ਮੇਰੀ ਸਿਸਟਰ ਥੋੜਾ weight gain ਕਰ ਰਹੀ ਸੀ, ਉਹਦਾ weight ਬਹੁਤ ਘਟਦਾ ਆ, ਵਜ਼ਨ ਬਹੁਤ ਘਟਦਾ ਇਹਦੇ ਨਾਲ। ਵਜ਼ਨ ਜਿਹੜੇ ਘਟਾਉਣਾ ਚਾਹੁੰਦੇ ਉਹਨਾਂ ਲਈ ਇੱਕ ਬੈਸਟ ਤਰੀਕਾ ਆ। ਔਰ ਸ਼ੂਗਰ ਤੋਂ ਵੀ ਬਹੁਤ ਅੱਛਾ ਆ, ਬੀਪੀ ਤੋਂ ਬਹੁਤ ਅੱਛਾ ਆ। ਔਰ ਹੋਰ ਵੀ ਮਤਲਬ ਸਾਡੀ ਸਕਿਨ ਦੇ ਲਈ, ਜਿਨ੍ਹਾਂ ਦੇ ਪਿੰਪਲਸ ਨਿਕਲਦੇ ਆ ਬਹੁਤ ਜ਼ਿਆਦਾ ਜਾਂ ਜਿਨ੍ਹਾਂ ਦੇ ਫੇਸ ਤੇ ਛਾਈਆਂ ਆ, ਜਿਨ੍ਹਾਂ ਦੇ ਵਾਲ ਝੜਦੇ ਆ, ਉਹਦੇ ਲਈ ਬਹੁਤ ਅੱਛਾ ਆ। ਔਰ ਉਹਦੇ ਨਾਲ ਨਾਲ ਹੈਗਾ ਜਿਨ੍ਹਾਂ ਭੈਣਾਂ ਭਾਈਆਂ ਨੂੰ ਖੂਨ ਦੀ ਕਮੀ ਆ, ਖਾਸ ਕਰਕੇ ਜਿਨ੍ਹਾਂ ਨੂੰ ਖੂਨ ਦੀ ਕਮੀ ਆ, ਉਹਦੇ ਲਈ ਬਹੁਤ ਅੱਛਾ ਆ। ਜਿਨ੍ਹਾਂ ਦੀ ਬਾਡੀ ਸੁਸਤ ਰਹਿੰਦੀ ਆ, ਨੀਂਦ ਬਹੁਤ ਜ਼ਿਆਦਾ ਆਉਂਦੀ, ਉਹਦੇ ਲਈ ਇਹ ਡਰਿੰਕ ਬਹੁਤ ਅੱਛੀ ਆ। ਤਾਂ ਉਹਦੇ ਲਈ ਅਸੀਂ ਕੀ ਕਰਨਾ ਆ, ਇੱਕ ਚੁਕੰਦਰ ਨੂੰ ਛਿੱਲ ਕੇ, ਧੋਣਾ ਨਹੀਂ ਹੈਗਾ ਉਹਨੂੰ, ਛਿੱਲਣ ਤੋਂ ਪਹਿਲਾਂ ਧੋ ਲੈਣਾ ਆ, ਛਿੱਲਣ ਤੋਂ ਬਾਅਦ 'ਚ ਨਹੀਂ ਧੋਣਾ। ਉਹਨੂੰ ਛਿੱਲ ਕੇ ਅਸੀਂ ਛੋਟੇ ਛੋਟੇ ਪੀਸਸ ਵਿੱਚ ਕੱਟ ਕਰ ਲੈਣਾ ਆ। ਸਿਰਫ ਇੱਕ ਹੀ ਚੁਕੰਦਰ ਲੈਣੀ ਆ ਆਪਾਂ ਔਰ ਉਹਦੇ ਨਾਲ ਦੋ ਖੀਰੇ ਪਾ ਸਕਦੇ ਹੋ ਛਿੱਲ ਕੇ ਤੁਸੀਂ। ਅਗਰ ਦੋ ਖੀਰੇ ਨਹੀਂ ਮਿਲ ਰਹੇ, ਦੋ ਗਾਜਰਾਂ ਪਾ ਸਕਦੇ ਹੋ। ਗਾਜਰਾਂ ਵੀ ਨਹੀਂ ਮਿਲ ਰਹੀਆਂ ਤਾਂ ਤੁਸੀਂ ਹਦਵਾਣਾ ਪਾ ਸਕਦੇ ਹੋ। ਘੱਟੋ ਘੱਟ ਅੱਧਾ ਕਿਲੋ ਹਦਵਾਣਾ ਤੁਸੀਂ ਇਹਦੇ 'ਚ ਪਾਉਣਾ ਆ, ਬੀਜ ਕੱਢ ਕੇ।
ਫਿਰ ਉਸ ਤੋਂ ਬਾਅਦ ਇਹਦੇ 'ਚ ਤੁਸੀਂ ਥੋੜ੍ਹਾ ਜਿਹਾ ਪੁਦੀਨਾ ਐਡ ਕਰ ਸਕਦੇ ਹੋ, ਅਗਰ ਮਿਲਦਾ ਆ ਤਾਂ ਕੋਸ਼ਿਸ਼ ਕਰੋ ਵੀ ਪਾ ਲਓ, ਅਗਰ ਨਹੀਂ ਮਿਲ ਰਿਹਾ ਛੱਡ ਦਿਓ। ਅਗਰ ਤੁਹਾਨੂੰ ਆਂਵਲਾ ਮਿਲਦਾ ਆ, ਆਂਵਲੇ ਦਾ ਇੱਕ ਪੀਸ ਪੂਰਾ ਪਾ ਲੈਣਾ ਹੈ, ਛੋਟੇ ਛੋਟੇ ਪੀਸ 'ਚ ਕੱਟ ਕੇ। ਅਗਰ ਆਂਵਲੇ ਦਾ ਜੂਸ ਮਿਲ ਰਿਹਾ, ਦੋ ਢੱਕਣ ਪਾ ਲੈਣੇ ਆ, ਅਗਰ ਨਹੀਂ ਮਿਲ ਰਿਹਾ ਛੱਡ ਸਕਦੇ ਹੋ। ਕਾਲਾ ਨਮਕ ਜ਼ਰੂਰ ਐਡ ਕਰਨਾ ਆ, ਪਰ ਸਭ ਤੋਂ ਮੇਨ ਇਨਗਰੀਡੀਐਂਟ ਜਿਹੜਾ ਵੀ ਖੰਡ ਤੁਸੀਂ ਬਿਲਕੁਲ ਨਹੀਂ ਪਾਉਣੀ। ਇਹਦਾ ਟੇਸਟ ਥੋੜ੍ਹਾ ਬਕਬਕਾ ਹੋਏਗਾ, ਪਰ ਖੰਡ ਅਸੀਂ ਇਹਦੇ ਵਿੱਚ ਨਹੀਂ ਪਾਉਣੀ। ਔਰ ਅਸੀਂ ਇਹਨੂੰ ਛਾਣ ਕੇ ਰੱਖ ਲੈਣਾ ਆ। ਅਸੀਂ ਇਹਨੂੰ ਇੱਕ ਵਾਰੀ ਛਾਣਨਾ ਆ, ਫਿਰ ਉਹਦੇ 'ਚ ਪਾਣੀ ਪਾ ਲੈਣਾ ਆ, ਫਿਰ ਉਹਨੂੰ ਛਾਣ ਲੈਣਾ ਆ, ਫਿਰ ਉਹਦੇ 'ਚ ਪਾਣੀ ਪਾ ਲੈਣਾ ਆ। ਦੋ ਵਾਰ ਪਾਣੀ ਪਾ ਕੇ ਛਾਣਨਾ ਆ। ਔਰ ਬਾਕੀ ਜਿਹੜਾ ਉਹਦਾ ਬਚਿਆ ਹੋਏਗਾ, ਅਗਰ ਤੁਹਾਡੇ ਘਰ 'ਚ ਜਾਨਵਰ ਆ, ਉਹਨੂੰ ਪਾ ਦੇਣਾ ਆ, ਉਹਦਾ ਵੀ ਥੋੜ੍ਹਾ ਫਾਇਦਾ ਕਰੋ। ਹਾਲੇਲੂਇਆ। ਔਰ ਇਸ ਡਰਿੰਕ ਨੂੰ ਪੁਣ ਕੇ ਤੁਸੀਂ ਘੱਟੋ ਘੱਟ 1 ਲੀਟਰ ਬਣਾ ਲੈਣਾ ਹੈ ਉਹਨੂੰ ਪਾਣੀ ਪਾ ਪਾ ਕੇ, ਮੈਕਸਿਮਮ 1 ਲੀਟਰ ਤਾਂ ਹੋਵੇ। ਔਰ ਤੁਸੀਂ ਸਾਰੇ ਹੀ ਪਰਿਵਾਰ ਨੂੰ ਇਹਨੂੰ ਦੇਣਾ ਹੈ, ਕਿਉਂਕਿ 1 ਲੀਟਰ ਬਣ ਜਾਏਗਾ ਇੱਕ ਚੁਕੰਦਰ, ਦੋ ਖੀਰੇ। ਅਗਰ ਖੀਰੇ ਨਹੀਂ ਹੈ ਤਾਂ ਇੱਕ ਚੁਕੰਦਰ, ਦੋ ਗਾਜਰਾਂ। ਦੋ ਗਾਜਰਾਂ ਵੀ ਨਹੀਂ ਮਿਲ ਪਈਆਂ ਤੇ ਇੱਕ ਚੁਕੰਦਰ ਤੇ ਹਦਵਾਣਾ ਤਾਂ ਬੜੇ ਆਰਾਮ ਨਾਲ ਮਿਲ ਰਿਹਾ। ਅੱਧਾ ਕੁ ਕਿਲੋ, ਮੈਕਸਿਮਮ ਕਿਲੋ ਵੀ ਪਾ ਸਕਦੇ ਹੋ, ਤੁਹਾਡੀ ਖੁਸ਼ੀ ਹੈ, ਜਿੰਨੇ ਫੈਮਿਲੀ ਮੈਂਬਰ ਜ਼ਿਆਦਾ ਨੇ। ਤਾਂ ਇਹ ਡਰਿੰਕ ਤੁਹਾਡੇ ਸਭ ਦੇ ਲਈ ਇੰਨੀ ਕੁ ਜ਼ਿਆਦਾ ਬੈਨੀਫੀਸ਼ੀਅਲ ਹੋਏਗੀ ਕਿ ਤੁਸੀਂ ਖੁਦ ਚੈੱਕ ਕਰੋਗੇ। ਜਿਨ੍ਹਾਂ ਦੇ ਫੇਸ ਤੇ ਛਾਈਆਂ ਜਾਂ ਪਿੰਪਲ ਆ, ਉਹ ਆਪਣੀ ਅੱਜ ਹੀ ਫੋਟੋ ਖਿੱਚ ਕੇ ਰੱਖ ਲੈਣਾ ਔਰ ਇੱਕ ਹਫ਼ਤੇ ਬਾਅਦ ਆਪਣਾ ਫੇਸ ਦੇਖਣਾ। ਜਿਨ੍ਹਾਂ ਦਾ ਵਜ਼ਨ ਵਧਿਆ ਹੋਇਆ, ਉਹ ਵਜ਼ਨ ਆਪਣਾ ਅੱਜ ਚੈੱਕ ਕਰ ਲੈਣਾ, ਇੱਕ ਹਫ਼ਤੇ ਬਾਅਦ ਆਪਣਾ ਵਜ਼ਨ ਚੈੱਕ ਕਰਨਾ। ਜਿਨ੍ਹਾਂ ਨੂੰ ਸ਼ੂਗਰ ਆ, ਉਹ ਅੱਜ ਸ਼ੂਗਰ ਚੈੱਕ ਕਰ ਲੈਣਾ, ਇੱਕ ਹਫ਼ਤੇ ਬਾਅਦ ਦੁਬਾਰਾ ਫਿਰ ਚੈੱਕ ਕਰਨਾ। ਔਰ ਜਿਨ੍ਹਾਂ ਨੂੰ ਜੋ ਜੋ ਪ੍ਰੋਬਲਮ ਆ ਨਾ, ਸਾਰੀਆਂ ਲਿਖ ਲੈਣੀਆਂ ਆ। ਔਰ ਇੱਕ ਹਫ਼ਤਾ ਡੇਲੀ ਇਸ ਡਰਿੰਕ ਨੂੰ ਅਸੀਂ ਲੈਣਾ ਆ ਔਰ ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਰਿਜ਼ਲਟਸ ਦੇਖਿਓ ਵੀ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ 'ਚ ਇੱਕ ਮੈਜਿਕ ਦੀ ਤਰ੍ਹਾਂ ਕੰਮ ਕਰੇਗਾ ਇਹ। ਔਰ ਇਹ ਡਰਿੰਕ ਅਸੀਂ ਕਿੱਦਾਂ ਲੈਣੀ ਆ? ਜਿੱਦਾਂ ਸਵੇਰ ਉੱਠ ਕੇ ਪਹਿਲਾਂ ਅਸੀਂ ਚਾਹ ਪੀਂਦੇ ਸੀ, ਜਿਹੜੇ ਤਾਂ ਭੈਣ ਭਾਈ ਕਹਿੰਦੇ ਕਿ ਸਾਨੂੰ ਚਾਹ ਦੀ ਐਡੀ ਵੀ ਤੋੜ ਨਹੀਂ ਲੱਗਦੀ, ਅਸੀਂ ਨਾ ਵੀ ਪੀਏ ਤਾਂ ਕੋਈ ਦਿੱਕਤ ਨਹੀਂ ਆ, ਤਾਂ ਉਹ ਇਸ ਡਰਿੰਕ ਨੂੰ ਸਵੇਰੇ ਪੀ ਸਕਦੇ ਆ ਚਾਹ ਦੀ ਜਗ੍ਹਾ ਤੇ, ਇੱਕ ਪੂਰਾ ਗਿਲਾਸ ਖਾਲੀ ਪੇਟ। ਉਸ ਤੋਂ ਬਾਅਦ ਅਸੀਂ ਸੇਮ ਰੂਟੀਨ ਰੱਖਣਾ ਆ, ਵਚਨ ਪੜ੍ਹਨਾ ਆ, ਪ੍ਰਾਰਥਨਾ ਕਰਨੀ ਆ, ਬਾਈਬਲ ਦੇ ਵਿੱਚੋਂ ਅਸੀਂ ਕੁਝ ਵਚਨ ਲੈ ਕੇ ਉਹਨੂੰ ਆਪਣੀ ਜ਼ਿੰਦਗੀ 'ਚ ਘੋਸ਼ਣਾ ਕਰਨੀ ਆ ਔਰ ਦੂਜਿਆਂ ਲਈ ਦੁਆ ਕਰਨੀ ਆ। ਜਿੱਦਾਂ ਜਿੱਦਾਂ ਟੌਪਿਕ ਰੱਖਿਆ ਜਾਏਗਾ, ਜਿੱਦਾਂ ਹੁਣ ਕੱਲ੍ਹ ਦੇ ਵਰਤ ਦਾ ਵਿਸ਼ਾ ਅਸੀਂ ਕੋਰਟ ਕੇਸ ਰੱਖਿਆ, ਕਿਉਂਕਿ ਪਿਛਲੇ ਵਾਰ ਕਾਫੀ ਭੈਣਾਂ ਭਾਈਆਂ ਨੇ ਇਹ ਕਿਹਾ ਸੀਗਾ ਕਿ ਕੋਰਟ ਕੇਸ ਦੇ ਲਈ ਵਿਸ਼ਾ ਰੱਖੋ, ਸਾਡੇ ਕੋਰਟ ਕੇਸ ਚੱਲਦੇ ਨੇ। ਤਾਂ ਕੋਰਟ ਕੇਸ ਤੋਂ ਫ੍ਰੀ ਕਰਨ ਦੇ ਲਈ, ਆਜ਼ਾਦੀ ਦੇ ਲਈ ਦੁਆ ਕਰਨੀ। ਫਿਰ ਅਸੀਂ ਉਸੇ ਰੀਤੀ ਨਾਲ ਦੂਜਿਆਂ ਲਈ ਦੁਆ ਕਰਨੀ। 12 ਵਜੇ ਸਾਨੂੰ ਕੋਰਟ ਕੇਸ ਦੇ ਲਈ ਵਚਨ ਮਿਲ ਜਾਣਗੇ 12 ਵਜੇ ਦੀ ਪ੍ਰਾਰਥਨਾ 'ਚ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸੁਣਨਾ ਹੈ। ਫਿਰ ਉਸ ਤੋਂ ਬਾਅਦ ਫਿਰ ਅਗਰ ਸਾਨੂੰ ਲੱਗ ਰਿਹਾ ਵੀ ਤੁਹਾਨੂੰ ਥੋੜ੍ਹੀ ਜਿਹੀ ਵੀਕਨੈਸ ਲੱਗ ਰਹੀ ਹੈ ਜਾਂ ਕੁਝ ਵੀ ਲੱਗ ਰਿਹਾ, ਫਿਰ ਇੱਕ ਗਲਾਸ ਇਹਦਾ ਹੋਰ ਤੁਸੀਂ ਪੀ ਸਕਦੇ ਹੋ 12 ਕੁ ਵਜੇ ਦੇ ਕਰੀਬ। ਔਰ ਉਸ ਤੋਂ ਬਾਅਦ ਜਦੋਂ ਅਸੀਂ ਫਿਰ ਉਹੀ ਪ੍ਰੇਅਰ ਸੁਣਨੀ ਆ 12 ਵਜੇ ਵਾਲੀ, ਔਰ ਉਸ ਤੋਂ ਬਾਅਦ ਅਸੀਂ 2 ਵਜੇ ਦੀ ਵਰਤ ਖੋਲ੍ਹਣ ਦੀ ਪ੍ਰੇਅਰ ਸੁਣਾਂਗੇ। ਉਸ ਤੋਂ ਬਾਅਦ ਅਸੀਂ ਡਾਇਰੈਕਟ ਖਾਣਾ ਨਹੀਂ ਖਾਣਾ ਹੈਗਾ। ਅੱਜ ਕੱਲ੍ਹ ਸਭ ਤੋਂ ਸਸਤਾ ਤੇ ਹੈਲਦੀ ਫੂਡ ਹਦਵਾਣਾ ਹੀ ਮਿਲ ਰਿਹਾ ਆ, ਤਾਂ ਤੁਸੀਂ ਘੱਟੋ ਘੱਟ ਉਹਨੂੰ 10 ਕਿਲੋ ਦੇ ਹਿਸਾਬ ਨਾਲ ਲਿਆ ਕੇ ਰੱਖ ਲਓ। 10 ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਰਿਹਾ ਆ, 100 ਰੁਪਏ ਦਾ ਹਦਵਾਣਾ ਸਾਨੂੰ ਇੱਕ ਹਫ਼ਤਾ ਪੂਰਾ ਆਰਾਮ ਨਾਲ ਨਿਕਲ ਜਾਏਗਾ। ਉਸ ਤੋਂ ਬਾਅਦ ਤੁਸੀਂ ਇੱਕ ਪਲੇਟ ਪੂਰੀ ਭਰ ਕੇ ਹਦਵਾਣਾ ਖਾਣਾ ਆ 2 ਵਜੇ ਤੋਂ ਪ੍ਰਾਰਥਨਾ ਸੁਣਨ ਤੋਂ ਬਾਅਦ, ਸਿੱਧਾ ਖਾਣਾ ਨਹੀਂ ਖਾਣਾ।
ਔਰ ਉਸ ਤੋਂ ਬਾਅਦ ਤੁਸੀਂ 3 ਵਜੇ ਚਾਵਲ ਖਾਣੇ ਆ, ਰੋਟੀ ਨਹੀਂ ਖਾਣੀ। ਪੂਰਾ ਹਫਤਾ ਅਸੀਂ ਇੱਕ ਟਾਈਮ ਰੋਟੀ ਖਾਵਾਂਗੇ, ਇੱਕ ਟਾਈਮ ਚਾਵਲ ਖਾਵਾਂਗੇ। ਔਰ ਉਹ ਚਾਵਲ ਵੀ ਅਸੀਂ ਕਾਹਦੇ ਨਾਲ ਖਾਣੇ ਆ? ਸਿਰਫ ਦਾਲ ਦੇ ਨਾਲ। ਹਰ ਰੋਜ਼ ਅਸੀਂ ਦਾਲ ਹੀ ਬਣਾਵਾਂਗੇ, ਚਾਵਲ ਦਾਲ ਜਾਂ ਖਿਚੜੀ ਬਣਾ ਲਿਆ ਕਰਾਂਗੇ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਦਾਲਾਂ ਹੈ। ਇੱਕ ਹਫਤਾ ਸਾਡਾ ਨਿਕਲ ਹੀ ਜਾਏਗਾ। ਇੱਕ ਦਿਨ ਹਰੀ ਦਾਲ, ਇੱਕ ਦਿਨ ਲਾਲ ਦਾਲ, ਪੀਲੀ ਦਾਲ, ਨੀਲੀ ਦਾਲ, ਜਿੰਨੀਆਂ ਵੀ ਦਾਲਾਂ ਆ ਥੋੜ੍ਹੀ ਥੋੜ੍ਹੀ ਬਣਾ ਲਈ। ਦੁਪਹਿਰ ਦੇ ਸਮੇਂ ਅਸੀਂ ਸਿਰਫ ਦਾਲ ਚਾਵਲ ਖਾਵਾਂਗੇ। ਔਰ ਜਿਹੜੇ ਭੈਣ ਭਾਈ ਕਹਿੰਦੇ ਕਿ ਸਾਨੂੰ ਕੋਈ ਦਿੱਕਤ ਨਹੀਂ ਆਏਗੀ, ਅਸੀਂ ਰਾਤ ਦਾ ਖਾਣਾ ਨਹੀਂ ਖਾਣਾ ਚਾਹੁੰਦੇ, ਤਾਂ ਰਾਤ ਨੂੰ ਵੀ ਉਹ ਸਿਰਫ ਸੈਲਡ ਜਾਂ ਫਿਰ ਹਦਵਾਣਾ ਹੀ ਖਾ ਸਕਦੇ ਆ। ਜਿਨ੍ਹਾਂ ਨੂੰ ਲੱਗਦਾ ਵੀ ਨਹੀਂ, ਅਸੀਂ ਭੁੱਖ ਬਰਦਾਸ਼ਤ ਨਹੀਂ ਕਰ ਪਾਵਾਂਗੇ, ਤਾਂ ਰਾਤ ਨੂੰ ਸਿਰਫ ਦੋ ਰੋਟੀਆਂ ਖਾਣੀਆਂ ਤੁਸੀਂ, ਉਸ ਤੋਂ ਜ਼ਿਆਦਾ ਨਹੀਂ। ਔਰ ਉਹਦੇ ਨਾਲ ਤੁਸੀਂ ਦਹੀਂ ਖਾਣਾ ਚਾਹੁੰਦੇ ਹੋ, ਖਾ ਸਕਦੇ ਹੋ, ਤੁਹਾਡੀ ਚੁਆਇਸ ਹੈ, ਪਰ ਐਕਸਟਰਾ ਡਾਈਟ ਨਹੀਂ ਲੈਣੀ ਕੋਈ ਵੀ। ਚਿਕਨ ਤਾਂ ਬਿਲਕੁਲ ਪੂਰੇ ਹਫਤੇ ਲਈ ਅਸੀਂ ਬੰਦ ਕਰਨਾ ਆ। ਮਤਲਬ ਜਿੱਦਾਂ ਅਸੀਂ ਪੜ੍ਹਿਆ ਸੀ ਨਾ ਕਿ ਦਾਨੀਅਲ ਨਬੀ ਨੇ ਇੱਕ ਹਫਤੇ ਤੱਕ ਕੋਈ ਵੀ ਸਵਾਦਲਾ ਭੋਜਨ ਨਹੀਂ ਸੀ ਖਾਧਾ, ਤਾਂ ਅਸੀਂ ਵੀ ਕੋਈ ਟੇਸਟੀ ਫੂਡ ਨਹੀਂ ਖਾਣਾ ਹੈਗਾ, ਨਾਰਮਲ ਫੂਡ ਖਾਣਾ ਆ। ਸਾਡੇ ਹੈਲਥ ਵਿੱਚ ਇੰਨੇ ਕੁ ਜ਼ਿਆਦਾ ਡਿਫਰੈਂਟ ਹੋਣਗੇ ਨਾ, ਇੰਨੇ ਕੁ ਜ਼ਿਆਦਾ ਸਾਡੀ ਬਾਡੀ ਬਦਲ ਜਾਵੇਗੀ ਇੱਕ ਹਫਤੇ ਦੇ ਵਿੱਚ ਵਿੱਚ, ਅਸੀਂ ਖੁਦ ਆਪਣੀ ਜ਼ਿੰਦਗੀ 'ਚ ਵਿਜ਼ੀਬਲੀ ਰਿਜ਼ਲਟ ਦੇਖ ਪਾਵਾਂਗੇ। ਇਹ ਜਿਹੜੀ ਡਰਿੰਕ ਬਣਾ ਰਹੇ ਆ ਨਾ ਅਸੀਂ, ਬੜੀ ਮੈਜੀਕਲ ਡਰਿੰਕ ਆ। ਔਰ ਇੱਕ ਹੋਰ ਪ੍ਰੋਬਲਮ ਹੈ, ਮੈਂ ਕਈ ਵਾਰੀ ਇਸ ਚੀਜ਼ ਨੂੰ ਮੈਂ ਮਤਲਬ ਆਪਣੇ ਬਿਹਾਫ ਤੇ ਸੋਚਿਆ ਕਿ ਐਸਾ ਨਹੀਂ ਹੈ ਕਿ ਹਰ ਇੱਕ ਦੇ ਘਰੇ ਮਿਕਸਰ ਗ੍ਰਾਈਂਡਰ ਹੋਵੇ ਜਾਂ ਸ਼ੇਕ ਬਣਾਉਣ ਦੇ ਲਈ ਮਸ਼ੀਨ ਹੋਵੇ ਜਾਂ ਜੂਸਰ ਹੋਵੇ, ਤਾਂ ਉਹ ਕੀ ਕਰ ਸਕਦੇ ਆ, ਜਿੱਦਾਂ ਖੀਰਾ ਆ ਜਾਂ ਹਦਵਾਣਾ ਆ ਜਾਂ ਬੀਟਰੂਟ ਆ ਨਾ, ਚੁਕੰਦਰ ਆ, ਇਹਨਾਂ ਸਾਰਿਆਂ ਨੂੰ ਸੇਮ ਕੁਆਂਟੀਟੀ ਜਿੰਨੀ ਬੋਲੀ ਆ ਕੱਟ ਕੇ 1 ਲੀਟਰ ਜੱਗ ਦੇ ਵਿੱਚ ਰਾਤ ਨੂੰ ਇਹਨੂੰ ਭਿਉਂ ਕੇ ਰੱਖ ਦੇਣਾ ਆ। ਸਵੇਰੇ ਤੁਸੀਂ ਹਲਕਾ ਹਲਕਾ ਇਹਨੂੰ ਕਿਸੇ ਵੀ ਚੀਜ਼ ਦੇ ਨਾਲ ਕੁੱਟ ਲੈਣਾ ਆ, ਵੇਲਣੇ ਨਾਲ ਕੁੱਟ ਲਿਓ, ਕਿਸੇ ਵੀ ਚੀਜ਼ ਨਾਲ ਕੁੱਟ ਕੇ ਕੱਪੜੇ ਵਿੱਚ ਚੰਗੀ ਤਰ੍ਹਾਂ ਨੱਪ ਕੇ ਇਹਦਾ ਜੂਸ ਕੱਢ ਸਕਦੇ ਹੋ। ਅਗਰ ਤੁਹਾਡੇ ਘਰ ਮਿਕਸਰ ਗ੍ਰਾਈਂਡਰ ਨਹੀਂ ਹੈਗਾ ਤਾਂ ਇਸ ਤਰ੍ਹਾਂ ਕੱਢ ਸਕਦੇ ਹੋ। ਕੋਈ ਥੋੜ੍ਹੇ ਹੀ ਪਰਿਵਾਰ ਹੋਣਗੇ, ਨਹੀਂ ਤਾਂ ਖੁਦਾ ਨੇ ਹਰ ਇੱਕ ਨੂੰ ਬਲੈਸ ਕੀਤਾ ਹੈ, ਹਰ ਇੱਕ ਦੇ ਘਰੇ ਹੋਣਗੇ ਇਹ ਚੀਜ਼ਾਂ। ਤਾਂ ਇਸ ਤਰ੍ਹਾਂ ਅਸੀਂ ਉਹਦਾ ਜੂਸ ਕੱਢ ਲੈਣਾ ਹੈ ਜਿਨ੍ਹਾਂ ਘਰੇ ਮਿਕਸਰ ਗ੍ਰਾਈਂਡਰ ਨਹੀਂ ਹੈਗਾ। ਰਾਤ ਨੂੰ ਭਿਉਂ ਕੇ ਰੱਖ ਦੇਣਾ, ਸਵੇਰੇ ਉਹਨੂੰ ਪੀ ਲੈਣਾ ਆ। ਤੁਸੀਂ ਆਪਣੇ ਲਈ ਦੋ ਗਲਾਸ ਰੱਖ ਲੈਣੇ ਆ, ਇੱਕ ਸਵੇਰੇ ਪੀਣਾ, ਇੱਕ 12 ਵਜੇ ਪੀਣਾ, ਬਾਕੀ ਦਾ ਤੁਸੀਂ ਸਾਰੇ ਪਰਿਵਾਰ ਨੂੰ ਵੰਡ ਦੇਣਾ ਆ, ਲੰਗਰ ਕਰ ਦੇਣਾ ਆ ਉਹਨਾਂ ਦੇ ਲਈ ਕਿ ਲਓ, ਮੇਰੇ ਵੱਲੋਂ ਅੱਜ ਪੂਰੇ ਹਫਤੇ ਦੀ ਹੈਲਦੀ ਛਬੀਲ ਲੱਗੇਗੀ, ਜਿਹੜੀ ਤੁਹਾਡੇ ਸਭ ਦੇ ਲਈ ਬੈਨੀਫੀਸ਼ੀਅਲ ਹੋਏਗੀ। ਚਾਹ ਦਾ ਪੂਰੀ ਰੀਤੀ ਨਾਲ ਕੱਟ ਆਫ ਕਰਨਾ ਹੈ ਅਗਰ ਕਰ ਸਕਦੇ ਹੋ ਤਾਂ। ਅਗਰ ਨਹੀਂ ਕਰ ਸਕਦੇ ਤਾਂ ਸਵੇਰ ਦੀ ਛੱਡ ਦਿਓ, ਦੁਪਹਿਰ ਵੇਲੇ ਪੀ ਲੈਣਾ, ਇੱਕ ਟਾਈਮ ਦੀ ਚਾਹ ਕਰ ਲੈਣਾ, ਕੋਸ਼ਿਸ਼ ਕਰੋ ਵੀ ਛੱਡ ਹੀ ਦਿਓ। ਔਰ ਇਹ ਥੋੜ੍ਹਾ ਜਿਹੜਾ ਜੂਸ ਹੈ ਨਾ, ਥੋੜ੍ਹਾ ਬਕਬਕਾ ਹੋਏਗਾ, ਕੁਝ ਜ਼ਿਆਦਾ ਟੇਸਟੀ ਨਹੀਂ ਹੋਏਗਾ, ਅੱਛਾ ਹੋਏਗਾ ਪਰ ਬਹੁਤ ਜ਼ਿਆਦਾ ਅੱਛਾ ਤਾਂ ਨਹੀਂ ਹੋਏਗਾ। ਤਾਂ ਇਹ ਨਹੀਂ ਸੋਚਣਾ ਕਿ ਵਿੱਚ ਖੰਡ ਪਾ ਲਈਏ, ਜੇ ਖੰਡ ਪਾ ਲਈ ਤਾਂ ਮਤਲਬ ਉਹਦਾ ਪੂਰਾ ਸੱਤਿਆਨਾਸ਼ ਕਰ ਦਿੱਤਾ। ਇਸ ਲਈ ਬਿਨਾਂ ਸ਼ੂਗਰ ਤੋਂ ਕੱਲਾ ਨਮਕ, ਕਾਲੀ ਮਿਰਚ ਪਾਣਾ ਚਾਹੁੰਦੇ ਹੋ ਥੋੜ੍ਹੀ ਜਿਹੀ ਪਾ ਸਕਦੇ ਹੋ। ਤਾਂ ਇਹ ਡਰਿੰਕ ਸਾਡੇ ਲਈ ਬਹੁਤ ਬੈਨੀਫੀਸ਼ੀਅਲ ਹੋਏਗੀ। ਡੀਟੌਕਸੀਫਿਕੇਸ਼ਨ ਅੱਜ ਤੱਕ ਸਾਡੀ ਜ਼ਿੰਦਗੀ 'ਚ ਹੋਣਾ ਬਹੁਤ ਜ਼ਰੂਰੀ ਆ। ਅਸੀਂ ਦੇਖਦੇ ਹਾਂ ਡੀਹਾਈਡਰੇਸ਼ਨ ਦੇ ਕਰਕੇ ਬਹੁਤ ਸਾਰੇ ਲੋਕ ਅੱਜ ਪਰੇਸ਼ਾਨੀ ਵਿੱਚ ਆ ਕਿ ਸਵੈਟਿੰਗ ਨਹੀਂ ਹੋ ਰਹੀ, ਪਸੀਨੇ ਦੇ ਰਾਹੀਂ ਜਰਮਸ ਨਿਕਲ ਰਹੇ, ਵੀਕਨੈਸ ਹੋ ਰਹੀ ਹੈ ਸਾਡੇ ਅੰਦਰ। ਹਰ ਇੱਕ ਉਸ ਕਮੀ ਨੂੰ ਪੂਰਾ ਕਰੇਗਾ ਜੋ ਫਾਸਟਿੰਗ ਦੇ ਵਿੱਚ ਸਾਨੂੰ ਪਾਣੀ ਦੀ ਕਮੀ ਹੋ ਜਾਂਦੀ ਹੈ ਨਾ, ਇਹ ਸਾਡੀ ਉਸ ਪਾਣੀ ਦੀ ਕਮੀ ਨੂੰ ਪੂਰਾ ਕਰੇਗਾ। ਔਰ ਹਾਂ, ਪਾਣੀ ਵੀ ਥੋੜ੍ਹਾ ਥੋੜ੍ਹਾ ਪੀ ਸਕਦੇ ਹੋ। ਇਸ ਵਾਰੀ ਆਪਾਂ ਵਰਤ ਜਿਹੜਾ ਹੈ ਨਾ, ਉਹ ਆਪਣੇ ਸਰੀਰ ਨੂੰ ਤੰਦਰੁਸਤ ਕਰਨ ਲਈ ਕਰਾਂਗੇ, ਤਾਂ ਕਿ ਸਾਡਾ ਸਰੀਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਹੈਲਦੀ ਰਵੇ ਔਰ ਹੋਰ ਵੀ ਚੰਗੀ ਰੀਤੀ ਦੇ ਨਾਲ ਅਸੀਂ ਫਾਸਟਿੰਗ ਕਰ ਸਕੀਏ। ਵੈਸੇ ਤਾਂ ਮੈਂ ਪੂਰੀ ਡਿਟੇਲ ਬੜੇ ਆਰਾਮ ਅਤੇ ਖੁੱਲ੍ਹੇ ਤਰੀਕੇ ਨਾਲ ਇਸ ਵਾਰ ਸਮਝਾਈ ਆ, ਕੋਈ ਕੰਜੂਸੀ ਨਹੀਂ ਕੀਤੀ, ਪਰ ਫਿਰ ਵੀ ਕਿਸੇ ਭੈਣ ਭਾਈ ਨੂੰ ਅਗਰ ਸਮਝ ਨਾ ਆਵੇ ਤਾਂ ਕੋਸ਼ਿਸ਼ ਕਰਿਓ ਵੀ ਇਸ ਵੀਡੀਓ ਨੂੰ ਦੁਬਾਰਾ ਸੁਣ ਲਿਓ। ਅਗਰ ਫਿਰ ਵੀ ਨਾ ਸਮਝ ਆਏ ਤਾਂ ਤੀਜੀ ਵਾਰੀ ਸੁਣ ਲਿਓ। ਅਗਰ ਫਿਰ ਵੀ ਨਾ ਸਮਝ ਆਏ, ਫਿਰ ਤੁਸੀਂ ਕਾਲ ਕਰ ਲੈਣਾ, ਫਿਰ ਮੈਂ ਕਾਲ ਤੇ ਸਮਝਾ ਦੇਵਾਂਗੀ। ਤਾਂ ਵੈਸੇ ਇਸ ਡਰਿੰਕ ਦੇ ਨਾਲ ਤੁਸੀਂ ਸਾਰੇ ਆਪਣੀ ਜ਼ਿੰਦਗੀ 'ਚ ਇੱਕ ਮੈਜੀਕਲ ਡਰਿੰਕ ਦੇ ਰੂਪ ਵਿੱਚ ਇਸ ਨੂੰ ਲਓਗੇ ਔਰ ਮੈਂ ਵਿਸ਼ਵਾਸ ਕਰਦੀ ਕਿ ਤੁਸੀਂ ਬਾਅਦ ਵਿੱਚ ਵੀ ਇਹਨੂੰ ਲੈਂਦੇ ਰਹੋਗੇ, ਕਿਉਂਕਿ ਇਹ ਬਹੁਤ ਅੱਛੀ ਡਰਿੰਕ ਆ ਜਿਹਦੇ ਨਾਲ ਸਾਡੇ ਬਹੁਤ ਸਾਰੇ ਰੋਗ ਜਾਣਗੇ। ਇੰਨੇ ਸਾਰੇ ਰੋਗ ਕਿ ਇਸ ਟਾਈਮ ਅਗਰ ਮੈਂ ਨਾਮ ਲਵਾਂ ਨਾ ਕਿ ਮਤਲਬ ਬੰਦਾ ਕਹੇਗਾ ਕਿ ਇੰਨੇ ਜ਼ਿਆਦਾ ਰੋਗ ਔਰ ਇੱਕ ਇਹਦੇ ਨਾਲ। ਬਸ ਤੁਸੀਂ ਦੇਖੋਗੇ, ਇਸ ਚੀਜ਼ ਨੂੰ ਇੱਕ ਵਾਰੀ ਅਪਲਾਈ ਕਰਕੇ ਦੇਖੋ ਆਪਣੀ ਜ਼ਿੰਦਗੀ 'ਚ। ਇਹ ਚੀਜ਼ਾਂ ਕੁਝ ਮਹਿੰਗੀਆਂ ਨਹੀਂ ਹੋਣਗੀਆਂ। ਸਾਡਾ ਏਰੀਆ ਜਿਹੜਾ ਮਾਰਕੀਟ ਏਰੀਆ ਤੋਂ ਬਹੁਤ ਜ਼ਿਆਦਾ ਦੂਰ ਆ। ਅਗਰ ਅਸੀਂ ਵੀ, ਮੈਂ ਬੀਟਰੂਟ ਲੈਣ ਜਾਵਾਂ, ਮੈਨੂੰ 40 ਜਾਂ 50 ਰੁਪਏ ਕਿਲੋ ਬੀਟਰੂਟ ਮਿਲ ਜਾਂਦੇ। ਇੱਕ ਹਫ਼ਤਾ ਸਾਡਾ ਕਿਲੋ ਦੇ ਨਾਲ ਨਹੀਂ ਨਿਕਲੂਗਾ, ਇੱਕ ਹਫ਼ਤੇ ਤੋਂ ਵੱਧ ਹੀ ਨਿਕਲ ਜੇਗਾ। ਅਗਰ ਅਸੀਂ 2 ਕਿਲੋ ਖੀਰੇ ਲਵਾਂਗੇ, ਸਾਨੂੰ 40 ਜਾਂ 60 ਰੁਪਏ ਦੇ ਮਿਲ ਜਾਣਗੇ ਮੈਕਸਿਮਮ। ਅਗਰ ਆਪਾਂ ਦੋਨੋਂ ਦੋਨੋਂ ਚੀਜ਼ਾਂ ਨੂੰ 60 60 ਮੰਨਦੇ ਆ ਤਾਂ 120 ਰੁਪਏ ਹੋ ਗਏ। ਉਸ ਤੋਂ ਬਾਅਦ ਅਗਰ ਅਸੀਂ ਦੇਖਦੇ ਹਾਂ ਹਦਵਾਣਾ ਆ, ਆਪਾਂ 10 ਕਿਲੋ ਨੂੰ ਲੈਂਦੇ ਹਾਂ, 100 ਦਾ ਉਹ ਹੋ ਗਿਆ, ਠੀਕ ਹੈ। ਔਰ ਉਸ ਤੋਂ ਬਿਨਾਂ ਪੁਦੀਨਾ ਆ, 10 ਰੁਪਏ ਦੀ ਇੱਕ ਗੁੱਛੀ ਆਉਂਦੀ, ਅਗਰ ਤੁਸੀਂ 20 ਵੀ ਦੋ ਗੁੱਛੀਆਂ ਲਿਆਉਂਦੇ ਹੋ, 20 ਰੁਪਏ ਹੋ ਗਏ। ਉਸ ਤੋਂ ਬਾਅਦ ਇੱਕ ਹੈ ਨਮਕ ਤੇ ਕਾਲਾ ਮਿਰਚ ਔਰ ਕਾਲੀ ਨਮਕ ਆਰਾਮ ਨਾਲ ਸਾਡੇ ਘਰਾਂ 'ਚ ਮਿਲ ਜੇਗਾ। ਆਂਵਲਾ ਅਗਰ ਤੁਸੀਂ ਲੈਣਾ ਹੈ ਤਾਂ ਠੀਕ, ਅਗਰ ਨਹੀਂ ਲੈਣਾ ਤਾਂ ਤਾਂ ਵੀ ਕੋਈ ਨਹੀਂ, ਅਗਰ ਲੈ ਵੀ ਰਹੇ ਹੋ ਤਾਂ 40 ਕੁ ਰੁਪਏ ਦਾ ਲੈ ਲੈਣਾ, ਬਾਹਲਾ ਨਹੀਂ, ਆਂਵਲਾ ਕਾਲਾ ਹੋ ਜਾਂਦਾ ਹੈ। ਔਰ ਇਹਨਾਂ ਚੀਜ਼ਾਂ ਨੂੰ ਲਾਉਂਗੇ ਅਗਰ ਤੁਸੀਂ, ਅਗਰ ਅਸੀਂ ਇਹਨੂੰ ਟੋਟਲ ਕਾਊਂਟ ਕਰੀਏ ਤਾਂ 280 ਕੁ ਰੁਪਏ ਬਣਦੇ ਆ। ਅਗਰ ਅਸੀਂ ਵੱਧ ਤੋਂ ਵੱਧ ਮੰਨੀਏ 400 ਰੁਪਏ ਹੋ ਜਾਏਗਾ, ਇਸ ਤੋਂ ਵੱਧ ਤਾਂ ਕੁਝ ਵੀ ਨਹੀਂ ਨਾ ਹੋਏਗਾ। ਕਿ ਇੱਕ ਹਫਤੇ ਦੇ ਵਿੱਚ ਤੁਸੀਂ ਆਪਣੀ ਪੂਰੀ ਫੈਮਿਲੀ ਲਈ 200 ਜਾਂ 400 ਰੁਪਈਆ ਨਹੀਂ ਖਰਚ ਸਕਦੇ ਉਹਨਾਂ ਦੀ ਚੰਗੀ ਸਿਹਤ ਲਈ? ਅਸੀਂ ਦਵਾਈਆਂ ਤੇ ਵੀ ਤਾਂ ਪੈਸੇ ਲਾਉਂਦੇ ਆ ਨਾ। ਇੱਕ ਵਾਰ ਇਸ ਡਰਿੰਕ ਨੂੰ ਵੀ ਮੌਕਾ ਦੇ ਕੇ ਦੇਖ ਲਓ, ਪਰ ਕੋਸ਼ਿਸ਼ ਕਰੋ ਕਿ ਇਹਨੂੰ ਅਪਲਾਈ ਜ਼ਰੂਰ ਕਰਿਓ। ਮੈਂ ਇੰਨਾ ਜ਼ਿਆਦਾ ਮਿਹਨਤ ਕਰਕੇ ਕਿੰਨੇ ਦਿਨਾਂ ਤੋਂ ਸੋਚ ਰਹੀ ਸੀ ਕਿ ਮੈਂ ਕਿੱਦਾਂ ਇਸ ਚੀਜ਼ ਨੂੰ ਰੈਡੀ ਕਰਾਵਾਂ, ਕਿੱਦਾਂ ਇਹਨਾਂ ਲਈ ਇੱਕ ਅੱਛੀ ਡਾਈਟ ਪਲਾਨ ਕਰਾਂ ਕਿ ਜਿਹਦੇ ਦੁਆਰਾ ਇਹਨਾਂ ਦਾ weight ਵੀ ਘਟੇ, ਆਲਸ ਵੀ ਜਾਵੇ, ਰੋਗ ਵੀ ਜਾਣ ਔਰ ਚੁਸਤ ਵੀ ਹੋ ਜਾਣ। ਔਰ ਇਹ ਡਰਿੰਕ ਤੁਹਾਡੇ ਲਈ ਇਹ ਸਾਰੇ ਹੀ ਕੰਮ ਕਰੇਗੀ, ਪਰ 100 ਤੋਂ ਪਲੱਸ ਕੰਮ ਹੋਣਗੇ ਤੁਹਾਡੀ ਜ਼ਿੰਦਗੀ 'ਚ। ਲਿਖ ਲਓ ਅੱਜ ਯਾਦ ਕਰ ਕਰਕੇ, ਨਿੱਕੀਆਂ ਨਿੱਕੀਆਂ ਵੱਡੀਆਂ ਵੱਡੀਆਂ ਸਾਰੀਆਂ ਬਿਮਾਰੀਆਂ ਲਿਖ ਲਿਓ। ਇੱਕ ਹਫ਼ਤੇ ਬਾਅਦ ਦੇਖਿਓ ਕਿ ਕੀ ਉਹ ਸਭ ਹੈ ਤੁਹਾਡੀ ਜ਼ਿੰਦਗੀ 'ਚ। ਜਿਹੜੀਆਂ ਗਈਆਂ ਉਹਨਾਂ ਬਾਰੇ ਜ਼ਰੂਰ ਦੱਸਿਓ, ਜਿਹੜੀਆਂ ਨਹੀਂ ਗਈਆਂ ਉਹਨਾਂ ਬਾਰੇ ਵੀ ਦੱਸਿਓ। ਉਹਨਾਂ ਲਈ ਵੀ ਤੁਹਾਡੇ ਲਈ ਇੱਕ ਅੱਛੀ ਹੈਲਥ ਲੈ ਕੇ ਆਵਾਂਗੇ, ਇੱਕ ਅੱਛੀ ਡਰਿੰਕ ਜਾਂ ਕੋਈ ਫੂਡ ਹੀ ਲੈ ਕੇ ਆਵਾਂਗੇ, ਕਿਉਂਕਿ ਖੁਦਾ ਨੇ ਸਾਨੂੰ ਨੇਚਰ ਦੇ ਵਿੱਚ ਹੀ ਸ਼ਿਫਾ ਵੀ, ਛੁਟਕਾਰਾ ਵੀ, ਤੰਦਰੁਸਤੀ ਵੀ, ਸਭ ਕੁਝ ਦਿੱਤਾ ਆ, ਬਸ ਅਸੀਂ ਉਹਨੂੰ ਲੱਭ ਨਹੀਂ ਪਾ ਰਹੇ। ਤਾਂ ਇਸ ਵਾਰੀ ਦੀ ਫਾਸਟਿੰਗ ਮੈਂ ਉਮੀਦ ਕਰਦੀ ਸਾਡੇ ਸਭ ਲਈ ਬਹੁਤ ਹੈਲਦੀ ਫਾਸਟਿੰਗ ਹੋਏਗੀ। ਤੁਸੀਂ ਸਭ ਨੇ ਹੀ ਅੱਜ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਆਉਣਾ। ਹੋ ਸਕਦਾ ਕਾਫੀ ਭੈਣ ਭਾਈ ਇਸ ਨੂੰ 5 ਵਜੇ ਤੋਂ ਬਾਅਦ ਸੁਣਨ, ਕਿਉਂਕਿ ਸਾਰੇ ਚਰਚਸ ਵਿੱਚ ਗਏ ਹੋਣਗੇ। ਤਾਂ ਤੁਸੀਂ ਇੱਕ ਵਾਰੀ ਕੱਲ੍ਹ ਦਾ ਦਿਨ ਫਿਰ ਉਸੇ ਰੀਤੀ ਨਾਲ ਫਾਸਟਿੰਗ ਰੱਖ ਲੈਣਾ, ਫਿਰ ਕੱਲ੍ਹ ਤੁਸੀਂ ਜਾ ਕੇ ਆਪਣੇ ਲਈ ਇਹਨਾਂ ਚੀਜ਼ਾਂ ਨੂੰ ਖਰੀਦ ਲੈਣਾ। ਔਰ ਖੁਦਾ ਤੁਹਾਨੂੰ ਸਭ ਨੂੰ ਇਸ ਵਾਰ ਬਹੁਤ ਅੱਛੀ ਹੈਲਥ ਦੇ ਨਾਲ ਬਲੈਸ ਕਰਨ। ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ।